ਮੇਰੇ ਬਹੁਤ ਹੀ ਸਤਿਕਾਰਯੋਗ Star Asia ਨੂੰ ਦੇਖਣ ਵਾਲੇ ਦਰਸ਼ਕੋ, ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ ਜੀ। ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਲੰਮੇ ਸਮੇਂ ਬਾਅਦ ਅੱਜ ਮੈਂ ਦੁਬਾਰਾ ਲਾਈਵ ਹੋਇਆ। ਕਾਫੀ ਸਮਾਂ ਹੋ ਗਿਆ ਸੀ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਕੀਤਿਆਂ ਨੂੰ। ਅੱਜ ਮਨ ਸੀ ਕਿ ਤੁਹਾਡੇ ਨਾਲ ਕੁਝ ਵਿਚਾਰ Punjab ਦੇ ਸੰਬੰਧ ਦੇ ਵਿੱਚ ਸਾਂਝੇ ਕੀਤੇ ਜਾਣ। ਸੋ ਇਸ ਕਰਕੇ ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਜਿਹੜੇ ਵੀ ਇਸ ਸਮੇਂ ਆਨਲਾਈਨ ਨੇ, ਉਹ ਇਸ ਚੈਨਲ ਦੇ ਨਾਲ ਜਲਦੀ ਤੋਂ ਜਲਦੀ ਜੁੜ ਜਾਓ, ਤਾਂ ਕਿ ਵਿਚਾਰ ਜਿਹੜੀ ਆਰੰਭ ਕਰ ਸਕਾਂ। ਹੋ ਸਕਦਾ ਕੁਝ ਸਮਾਂ ਜ਼ਿਆਦਾ ਲੱਗੇ ਅੱਜ। ਵੈਸੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਲਦੀ ਤੋਂ ਜਲਦੀ ਜਿਹੜੀ ਆ ਉਹ ਖਤਮ ਕਰ ਦਿਆਂ, ਕਿਉਂਕਿ ਤੁਹਾਡੇ ਸਾਰਿਆਂ ਕੋਲ ਵੀ ਕੋਈ ਜ਼ਿਆਦਾ ਲੰਮਾ ਸਮਾਂ ਨਹੀਂ ਹੁੰਦਾ ਬੈਠਣ ਦਾ। ਸੋ ਇਸ ਕਰਕੇ ਵਿਚਾਰ ਜਿੰਨੇ ਆਪਾਂ ਛੋਟੇ ਸਮੇਂ ਦੇ ਵਿੱਚ, ਘੱਟ ਤੋਂ ਘੱਟ ਸਮੇਂ ਦੇ ਵਿੱਚ ਕਰ ਸਕੀਏ, ਓਨਾ ਹੀ ਚੰਗਾ ਹੈ। ਪਰ ਜੋ ਹਾਲਾਤ ਅੱਜ Punjab ਦੇ ਬਣੇ ਹੋਏ ਨੇ, ਉਹਨਾਂ ਹਾਲਾਤਾਂ ਨੂੰ ਲੈ ਕੇ ਹੋ ਸਕਦਾ ਹੈ ਕੁਝ ਸਮਾਂ ਥੋੜ੍ਹਾ ਵੱਧ ਲੱਗ ਜਾਵੇ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਿੰਨਾ ਕੁ ਸਮਾਂ ਮੈਂ ਵਿਚਾਰ ਸਾਂਝੇ ਕਰਾਂਗਾ, ਤੁਸੀਂ ਮੇਰੇ ਨਾਲ ਜੁੜੇ ਰਹੋਗੇ। ਸੋ ਜਿਹੜਾ ਥੰਬਨੇਲ ਆ, ਤੁਸੀਂ ਦੇਖ ਹੀ ਲਿਆ ਹੋਣਾ ਕਿ ਸਮੱਸਿਆਵਾਂ ਦੇ ਚੱਕਰਵਿਊ ਦੇ ਵਿੱਚ ਇਸ ਵੇਲੇ Punjab ਫਸਿਆ ਪਿਆ ਹੈ। ਪਰ ਬਹੁਤ ਲੰਮੇ ਸਮੇਂ ਤੋਂ ਸਮੱਸਿਆਵਾਂ ਕਿਹੜੀਆਂ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰੀਏ ਤੇ ਜੋ ਹਾਲਾਤ ਨੇ, ਉਹਨਾਂ ਸਮੱਸਿਆਵਾਂ ਨੂੰ ਦੂਰ ਕਿਹਨਾਂ ਨੇ ਕਰਨਾ ਸੀ, ਕਿ ਉਹ ਅੱਜ ਆਪਣੀ ਭੂਮਿਕਾ, ਸਹੀ ਭੂਮਿਕਾ ਜਿਹੜੀ ਬਣਦੀ ਆ, ਉਹ ਨਿਭਾ ਰਹੇ ਨੇ। ਸੋ ਇਸ ਬਾਰੇ ਵੀ ਵਿਚਾਰ ਕਰਨੀ ਆ। ਸਮੱਸਿਆਵਾਂ Punjab ਦੀਆਂ ਦਿਨੋਂ ਦਿਨ ਵੱਧ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਕਾਫੀ Punjab ਦੇ ਵਿੱਚ ਵੱਧਦਾ ਜਾ ਰਿਹਾ ਹੈ। Punjab ਦੇ ਵਿੱਚ ਬੇਰੁਜ਼ਗਾਰੀ ਵੱਧਦੀ ਜਾ ਰਹੀ ਆ। Punjab ਦੇ ਵਿੱਚ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ ਨੇ। Punjab ਦਾ ਜਿਹੜਾ ਪੌਣ ਪਾਣੀ ਆ, ਦਿਨੋਂ ਦਿਨ ਪਲੀਤ ਹੋ ਰਿਹਾ ਹੈ।
ਸੋ ਚਾਰੇ ਪਾਸੇ ਚਿੰਤਾ ਹੀ ਚਿੰਤਾ ਏ, ਜਿਹਦੇ ਵੱਲ ਵੀ ਗੱਲ ਕਰਕੇ ਦੇਖ ਲਓ, ਜਿਹਦੇ ਵੱਲ ਵੀ ਝਾਤੀ ਮਾਰ ਕੇ ਦੇਖ ਲਓ। ਸੋ ਜਿਹੜੀ ਗੱਲ ਗੁਰੂ ਪਾਤਸ਼ਾਹ ਜੀ ਨੇ ਕਹੀ ਸੀ ਨਾ, ਨਾਨਕ ਦੁਖੀਆ ਸਭ ਸੰਸਾਰ, ਉਹ ਇਸ ਸਮੇਂ Punjab ਦੇ ਉੱਤੇ ਪੂਰੀ ਤਰ੍ਹਾਂ ਢੁਕ ਰਹੀ ਹੈ ਔਰ ਕੋਈ ਵੀ ਐਸਾ ਇਨਸਾਨ ਨਹੀਂ ਜਿਹੜਾ ਤੁਹਾਨੂੰ ਕਹੇਗਾ ਕਿ ਮੈਂ ਬਹੁਤ ਸੁਖੀ ਹਾਂ। ਸੋ ਬਹੁਤ ਸਾਰੀਆਂ ਜਿੰਨਾ ਸਮੱਸਿਆਵਾਂ Punjab ਦੀਆਂ 'ਚ, ਜਿਸ ਤਰ੍ਹਾਂ ਮੈਂ ਬੇਨਤੀ ਕੀਤੀ ਹੈ ਕਿ ਨਸ਼ਾ ਏ, ਬੇਰੁਜ਼ਗਾਰੀ ਆ, ਬਿਮਾਰੀਆਂ ਵੱਧ ਗਈਆਂ ਨੇ ਔਰ ਦਿਨੋਂ ਦਿਨ ਕਰਜ਼ਾ ਜਿਹੜਾ ਉਹ ਸਿਰਾਂ ਤੇ ਕਰਜ਼ੇ ਦੀ ਪੰਡ ਵੱਧਦੀ ਜਾਂਦੀ ਆ। ਕਰਜ਼ਾ ਕੇਵਲ ਕਿਸਾਨੀ ਦੇ ਸਿਰ ਦੇ ਉੱਤੇ ਨਹੀਂ ਆ, ਕਰਜ਼ਾ ਹੁਣ ਮਜ਼ਦੂਰਾਂ ਦੇ ਸਿਰ ਦੇ ਉੱਤੇ ਵੀ ਆ, ਕਰਜ਼ਾ ਦੁਕਾਨਦਾਰਾਂ ਦੇ ਸਿਰ ਦੇ ਉੱਤੇ ਵੀ ਆ, ਕਰਜ਼ਾ ਉਦਯੋਗਪਤੀਆਂ ਦੇ ਸਿਰ ਦੇ ਉੱਤੇ ਵੀ ਆ। Punjab ਦੀ ਜਿਹੜੀ ਵਾਹੀਯੋਗ ਜ਼ਮੀਨ ਆ ਘਟ ਰਹੀ ਆ ਦਿਨੋਂ ਦਿਨ, ਜ਼ਮੀਨਾਂ ਅਕਵਾਇਰ ਕਰਕੇ ਵੱਡੇ ਹਾਈਵੇ ਬਣਾ ਕੇ, ਤੇ ਜਿਹੜੀ ਵਾਹੀਯੋਗ ਖੇਤੀ ਆ, ਜਿਹੜੀ ਜ਼ਮੀਨ ਆ, ਉਹ ਵੀ ਘਟ ਰਹੀ ਆ। ਇਹ ਵੀ ਇੱਕ Punjab ਦੀ ਸਮੱਸਿਆ ਬਣਦੀ ਜਾ ਰਹੀ ਆ। Punjab ਦੇ ਵਿੱਚੋਂ ਵੱਡੀ ਪੱਧਰ ਤੇ ਪ੍ਰਵਾਸ ਹੋ ਰਹੀ ਆ ਦੂਜੇ ਦੇਸ਼ਾਂ ਨੂੰ, ਤੇ ਹਿੰਦੁਸਤਾਨ ਦੀਆਂ ਬਾਕੀ ਸਟੇਟਾਂ ਦੇ ਵਿੱਚੋਂ ਵੱਡੀ ਇੱਕ ਪ੍ਰਵਾਸ ਜਿਹੜੀ ਆ Punjab ਦੇ ਵਿੱਚ ਹੋ ਰਹੀ ਆ, ਔਰ ਉਹ Punjab ਦੇ ਨਾਲ ਵੀ ਇੱਕ ਬਹੁਤ ਵੱਡੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ। ਔਰ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਇੱਕ ਚਿੰਤਾ ਲੈ ਕੇ ਆ ਰਹੀਆਂ। ਸੋ ਇਹਨਾਂ ਸਮੱਸਿਆਵਾਂ ਦਾ ਹੱਲ ਜਿਨ੍ਹਾਂ ਨੇ ਕਰਨਾ ਸੀ, ਉਹ ਆਪਣੀ ਸਹੀ ਭੂਮਿਕਾ ਨਹੀਂ ਨਿਭਾ ਰਹੇ। ਸਭ ਤੋਂ ਪਹਿਲਾਂ ਅਗਵਾਈ ਕਰਨੀ ਹੁੰਦੀ ਆ ਧਰਮ ਨੇ ਤੇ ਧਾਰਮਿਕ ਆਗੂਆਂ ਨੇ। ਪਰ ਬੜੇ ਅਫਸੋਸ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਅੱਜ Punjab ਦੇ ਵਿੱਚ ਜਿੰਨੇ ਵੀ ਧਰਮ ਨੇ, ਉਹ ਧਰਮ ਆਪਣੀ ਗਿਣਤੀ ਤੇ ਵਧਾਉਣ ਵਾਲੇ ਪਾਸੇ ਨੂੰ ਲੱਗੇ ਨੇ, ਪਰ ਇੱਕ ਚੰਗਾ ਮਨੁੱਖ ਬਣਾਉਣ ਵਾਲੇ ਪਾਸੇ ਨੂੰ ਨਹੀਂ ਆ। ਸਭ ਤੋਂ ਵੱਧ ਡੇਰੇ ਅੱਜ Punjab ਦੇ ਵਿੱਚ ਨੇ। ਬੜੇ ਬੜੇ ਵੱਡੇ ਉਹਨਾਂ ਕੋਲ ਭਵਨ ਨੇ, ਬੜੇ ਬੜੇ ਤਗੜੇ ਉਹਨਾਂ ਦੇ ਭਵਨ ਬਣੇ ਨੇ, ਹਜ਼ਾਰਾਂ ਏਕੜ ਜ਼ਮੀਨਾਂ ਉਹਨਾਂ ਨੇ ਐਕਵਾਇਰ ਕੀਤੀਆਂ ਪਈਆਂ, ਉਹਨਾਂ ਦੇ ਕਬਜ਼ੇ ਥੱਲੇ ਨੇ। ਉੱਥੇ ਬੈਠ ਕੇ ਉਹ ਪ੍ਰਵਚਨ ਵੀ ਬੜੇ ਬੜੇ ਵੱਡੇ ਕਰਦੇ ਨੇ, ਪਰ ਇਹ ਸਾਰੇ ਦੇ ਬਾਵਜੂਦ ਸਮੱਸਿਆਵਾਂ ਦਿਨੋਂ ਦਿਨ ਵੱਧ ਰਹੀਆਂ ਨੇ। ਇਹਦਾ ਮਤਲਬ ਇਹ ਹੈ ਕਿ ਉਹ ਕੇਵਲ ਜਿਹੜੇ ਵਰਬਲੀ ਆ, ਜਿਹੜਾ ਜ਼ਬਾਨ ਤੋਂ ਸ਼ਬਦ ਤੇ ਧਰਮ ਦੇ ਨਿਕਲ ਰਹੇ ਨੇ, ਪਰ ਜਿਸ ਧਰਮ ਦੀ ਉਹਨਾਂ ਨੇ ਜੋ ਅਗਵਾਈ ਕਰਨੀ ਸੀ ਮਨੁੱਖਤਾ ਦੀ, ਉਹ ਅੱਜ ਸਾਹਮਣੇ ਨਹੀਂ ਆ ਰਹੀ। ਹਰ ਡੇਰਾ ਚੋਣਾਂ ਆਉਂਦੀਆਂ ਨੇ, ਦੇਖਦੇ ਆ ਬੜੇ ਬੜੇ ਵੱਡੇ ਜਿਹੜੇ ਰਾਜਨੀਤਿਕ ਨੇ ਉਹਨਾਂ ਡੇਰਿਆਂ ਤੇ ਜਾਂਦੇ ਨੇ, ਫੋਟੋਆਂ ਆਉਂਦੀਆਂ, ਇਹ ਸਾਰਾ ਕੁਛ। ਤੋ ਇੱਕ ਗੱਲ ਬੜੀ ਹੋਰ ਵੀ ਚਿੰਤਾ ਦੇ ਨਾਲ ਕਹਿਣੀ ਪੈਂਦੀ ਹੈ ਕਿ ਸਮੱਸਿਆਵਾਂ ਧਰਮ ਨੇ ਦੂਰ ਕਰਨੀਆਂ ਸੀ ਤੇ ਧਰਮ ਖੁਦ ਉਹਨਾਂ ਲੋਕਾਂ ਦੇ ਅੱਗੇ ਵਿਛਿਆ ਪਿਆ ਏ ਜਿਹੜੇ ਸਮੱਸਿਆਵਾਂ ਪੈਦਾ ਕਰ ਰਹੇ ਨੇ।
ਇੰਨੇ ਡੇਰੇ ਹੋਣ ਦੇ ਬਾਵਜੂਦ, ਇੰਨੇ ਧਰਮ ਦੇ ਕੇਂਦਰ ਹੋਣ ਦੇ ਬਾਵਜੂਦ, ਇੰਨੇ ਆਸਥਾ ਦੇ ਕੇਂਦਰ ਹੋਣ ਦੇ, ਹਜ਼ਾਰਾਂ ਲੱਖਾਂ ਦੇ ਗਿਣਤੀ ਦੇ ਵਿੱਚ ਜੁੜਦੀਆਂ ਹੋਈਆਂ ਭੀੜਾਂ ਦੇ ਵਿੱਚੋਂ ਵੀ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਲੱਭ ਰਿਹਾ। ਸੋ Punjab ਦੇ ਜਿਹੜੇ ਡੇਰੇ ਨੇ, ਪਰ ਇੱਕ ਗੱਲ ਹੋਰ ਬੜੀ ਅਫਸੋਸਨਾਕ ਕਹਿਣੀ ਪੈਣ ਡਈ ਹੈ ਕਿ ਸਿੱਖ ਧਰਮ ਜਿਸ ਦੇ ਐਥੀਕਲ, ਜਿਸ ਦੇ ਸਿਧਾਂਤ ਜਿਹੜੇ ਨੇ ਬਹੁਤ ਉੱਚੇ ਸੁੱਚੇ ਨੇ, ਔਰ Punjab ਦੇ ਵਿੱਚ ਪੈਦਾ ਹੋਣ ਵਾਲਾ ਹਰੇਕ ਡੇਰਾ ਜਿਹੜਾ ਉਹ ਸਿੱਖ ਧਰਮ ਦੇ ਉੱਤੇ ਉਂਗਲੀ ਚੁੱਕ ਰਿਹਾ ਹੈ। ਜਿਨ੍ਹਾਂ ਨੇ ਸਮੱਸਿਆ ਦੂਰ ਕਰਨੀ ਸੀ, ਉਹ ਸਮੱਸਿਆ ਹੀ ਪੈਦਾ ਕਰ ਰਹੇ ਨੇ, ਨਾ ਕਿ ਸਮੱਸਿਆਵਾਂ ਨੂੰ ਘਟਾਉਣ ਦੀ ਬਜਾਏ ਸਮੱਸਿਆਵਾਂ ਵਧਾਉਣ ਵਾਲੇ ਪਾਸੇ ਨੂੰ। ਸੋ ਦੂਸਰੇ ਪਾਸੇ ਸੀ ਇੱਕ ਸਿੱਖਿਆ ਦਾ ਜਿਹੜਾ ਕੇਂਦਰ ਹੁੰਦਾ, ਹੁੰਦੇ ਨੇ ਸਕੂਲ, ਅਕੈਡਮੀਆਂ। ਸੋ ਜਿਨ੍ਹਾਂ ਅਕੈਡਮੀਆਂ ਨੇ ਇੱਕ ਚੰਗੇ ਜੀਵਨ ਜਾਂਚ ਵਾਲੇ ਵਿਦਿਆਰਥੀ, ਇੱਕ ਮਨੁੱਖ ਦੀ ਘਾੜਤ ਘੜ ਕੇ ਬਾਹਰ ਕੱਢਣਾ ਸੀ, ਇਸ ਸਮਾਜ ਦੇ ਵਿੱਚ ਉਹਨਾਂ ਦੀ ਵੱਡੀ ਦੇਣ ਹੋਣੀ ਸੀ, ਉਹ ਵੀ ਅੱਜ ਦੇ ਸਮੇਂ ਦੇ ਵਿੱਚ ਕੋਈ ਖਾਸ ਭੂਮਿਕਾ ਨਹੀਂ ਨਿਭਾ ਰਹੇ। ਸੋ ਜਿਹੜੇ ਮੇਰੀ ਉਮਰ ਦੇ ਬਹੁਤ ਸਾਰੇ ਹੋਰ Punjab ਦੇ ਵਾਸੀ ਹੋਣਗੇ, ਉਹ ਜਾਣਦੇ ਹੋਣਗੇ ਕਿ ਸਾਨੂੰ ਗਿਣਤੀ ਦੀਆਂ ਕੁਝ ਕਿਤਾਬਾਂ ਪੜ੍ਹਨ ਨੂੰ ਹੁੰਦੀਆਂ ਸਨ, ਜਿਨ੍ਹਾਂ ਵਿੱਚ ਪੰਜਾਬੀ, ਹਿੰਦੀ, ਅੰਗਰੇਜ਼ੀ ਤੇ ਗਣਿਤ, ਮੈਥ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਸਰੀਰਕ ਸਿੱਖਿਆ ਹੋ ਗਈ, ਸਮਾਜਿਕ ਸਿੱਖਿਆ ਹੋ ਗਈ, ਸਾਇੰਸ ਹੋ ਗਈ। ਸੋ ਇੰਨੇ ਕੁ ਵਿਸ਼ੇ ਹੁੰਦੇ ਸੀ। ਸਾਨੂੰ ਜਦੋਂ ਵੀ ਨੈਤਿਕ ਸਿੱਖਿਆ ਦਿੱਤੀ ਜਾਂਦੀ ਸੀ, ਉਹ ਨੈਤਿਕ ਸਿੱਖਿਆ ਪ੍ਰੈਕਟੀਕਲ ਰੂਪ ਦੇ ਵਿੱਚ ਦਿੱਤੀ ਜਾਂਦੀ ਸੀ। ਅੱਜ ਅਸੀਂ ਦੇਖਦੇ ਹਾਂ ਹਰ ਛੋਟੀ ਵੱਡੀ ਅਕੈਡਮੀ ਪ੍ਰਾਈਵੇਟ ਜਿੰਨੀਆਂ ਵੀ ਨੇ, ਉਹ ਸਾਰੀਆਂ ਅਕੈਡਮੀਆਂ ਦੇ ਵਿੱਚ ਇੱਕ ਮੋਰਲ ਸਾਇੰਸ ਦੀ ਕਿਤਾਬ ਅਲੱਗ ਤੋਂ ਲਗਾਈ ਜਾਂਦੀ ਹੈ ਪੜ੍ਹਾਉਣ ਵਾਸਤੇ, ਪਰ ਨੈਤਿਕਤਾ ਕੀ ਹੈ, ਨੈਤਿਕ ਸਿੱਖਿਆ ਕੀ ਆ, ਉਹਦਾ ਪ੍ਰੈਕਟੀਕਲ ਨਹੀਂ ਕਰਵਾਇਆ ਜਾ ਰਿਹਾ। ਅਸੀਂ ਚੰਗੇ ਮਨੁੱਖ ਨਹੀਂ ਪੈਦਾ ਕਰ ਰਹੇ, ਇੱਕ ਮਸ਼ੀਨਾਂ ਪੈਦਾ ਕਰ ਰਹੇ ਹਾਂ। ਔਰ Punjab ਦੀ ਧਰਤੀ ਤੇ ਕੁਝ ਸਕੂਲ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਸੀ ਪ੍ਰੇਮ ਪਿਆਰ ਵਧਾਉਣ ਦੀ ਬਜਾਏ ਸਗੋਂ, ਮੈਂ ਕੀ ਕਹਿ ਸਕਦਾ ਉਸ ਚੀਜ਼ ਨੂੰ ਕਿ ਉਹ ਸਿੱਖਿਆ ਐਸੀ ਦੇ ਰਹੇ ਨੇ ਜਿਹਦੇ ਵਿੱਚ ਨਫ਼ਰਤ ਦਾ ਵਾਧਾ ਹੋਵੇ। ਉਹਨਾਂ ਦੇ ਸਕੂਲ ਇਸ ਢੰਗ ਨਾਲ ਚੱਲ ਰਹੇ ਨੇ ਕਿ ਉਹ ਆਪਣੇ ਧਰਮ ਦੀ ਗਿਣਤੀ ਦੇ ਵਿੱਚ ਵਾਧਾ ਕਰ ਸਕਣ, ਨਾ ਕਿ ਇੱਕ ਚੰਗੇ ਮਨੁੱਖ। ਸੋ ਤੀਸਰਾ ਜਿਹੜਾ ਸੀ ਰਾਜਨੀਤਿਕ, ਜਿਨ੍ਹਾਂ ਨੇ Punjab ਨੂੰ ਇੱਕ ਦਿਸ਼ਾ ਦੇਣੀ ਸੀ, ਤਕਰੀਬਨ 1947 ਤੋਂ ਬਾਅਦ ਲਗਾਤਾਰ Punjab ਨੂੰ ਇਹੋ ਜਿਹੀ ਡੂੰਘੀ ਹਨੇਰੀ ਖੱਡ ਦੇ ਵਿੱਚ ਉਹਨਾਂ ਦੀਆਂ ਨੀਤੀਆਂ ਨਾਲ ਸੁੱਟਿਆ ਜਾ ਰਿਹਾ ਹੈ ਕਿ Punjab ਦਿਨੋਂ ਦਿਨ, ਦਿਨੋਂ ਦਿਨ, ਦਿਨੋਂ ਦਿਨ ਚਿੰਤਾ ਦੇ ਵਿੱਚ ਪੈ ਰਿਹਾ ਹੈ।
ਵਾਅਦੇ ਬਹੁਤ ਵੱਡੇ ਨੇ, ਦਾਅਵੇ ਬਹੁਤ ਵੱਡੇ ਨੇ, ਪਰ ਜਦੋਂ ਕਰਤੂਤ ਦੀ ਗੱਲ ਆਉਂਦੀ ਹੈ, ਕਰਨੀ ਦੀ ਗੱਲ ਆਉਂਦੀ ਹੈ, ਜ਼ੀਰੋ। ਬਹੁਤ ਸਾਰੇ ਇਸ Punjab ਦੀ ਧਰਤੀ ਤੇ ਐਕਸਪੈਰੀਮੈਂਟ ਹੋਏ ਨੇ। ਹਰ 5 ਸਾਲ ਬਾਅਦ ਅਸੀਂ ਪਹਿਲੀ ਪਾਰਟੀ ਛੱਡ ਕੇ ਦੂਜੀ ਵੱਲ ਜਾਂਦੇ ਕਿ ਸ਼ਾਇਦ ਉਹ ਕੁਛ ਕਰਦੇ, ਉਹ ਕੁਝ ਕਰਦੇ, ਪਰ ਜਿਹੜੀਆਂ Punjab ਦੀਆਂ ਮੂਲ ਸਮੱਸਿਆਵਾਂ ਆ, ਉਹਨਾਂ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ। ਕੋਈ ਉਹਨਾਂ ਦੇ ਕਰਨਯੋਗ ਜਿਹਦੇ ਨਾਲ Punjab ਖੁਸ਼ਹਾਲ ਬਣੇ, ਕੋਈ ਐਸਾ ਨਹੀਂ। ਦਾਅਵੇ ਵੱਡੇ ਨੇ, ਪਰ ਦਿਨੋਂ ਦਿਨ Punjab ਸਿਰ ਕਰਜ਼ੇ ਦੀ ਪੰਡ ਵੱਡੀ ਹੁੰਦੀ ਜਾਂਦੀ ਹੈ, Punjab ਦੀਆਂ ਸਮੱਸਿਆਵਾਂ ਵੱਧਦੀਆਂ ਜਾਂਦੀਆਂ ਨੇ, ਆਪਸੀ ਭਾਈਚਾਰਾ Punjab ਦਾ ਖਤਮ ਹੁੰਦਾ ਜਾ ਰਿਹਾ ਹੈ, ਨਸ਼ਾ Punjab ਦੇ ਵਿੱਚ ਵੱਧਦਾ ਜਾ ਰਿਹਾ ਹੈ, ਬੇਰੁਜ਼ਗਾਰੀ ਵੱਧਦੀ ਜਾ ਰਹੀ ਹੈ, ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ। ਪਰ ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਕਿਸਨੇ Punjab ਦੇ ਲੋਕਾਂ ਨੂੰ ਨਿਜਾਤ ਦਿਵਾਉਣੀ ਆ? ਸੋ ਅਜਿਹਾ ਕੁਝ ਜਿਹੜਾ ਏ ਉਹ ਨਹੀਂ ਸਾਡੇ ਸਾਹਮਣੇ ਨਜ਼ਰ ਆ ਰਿਹਾ ਕਿ ਕੋਈ ਸਿਆਸੀ ਪਾਰਟੀ। ਸੋ ਇਸ ਸਮੇਂ ਜਿਹੜਾ ਸਭ ਤੋਂ ਵੱਡਾ ਖਲਾਅ Punjab ਦੇ ਵਿੱਚ ਪੈਦਾ ਹੋਇਆ ਹੈ, ਕੋਈ ਐਸਾ Punjab ਦਾ ਵਾਰਸ ਜਿਹੜਾ ਵਾ ਉਹ ਸਾਨੂੰ ਨਜ਼ਰ ਨਹੀਂ ਆ ਰਿਹਾ, ਕੋਈ ਐਸੀ ਪਾਰਟੀ ਸਿਆਸੀ ਨਜ਼ਰ ਨਹੀਂ ਆ ਰਹੀ ਜਿਹੜੀ Punjab ਨੂੰ ਇਹਦੀਆਂ ਸਮੱਸਿਆਵਾਂ ਤੋਂ ਛੁਟਕਾਰਾ ਦਿਵਾ ਸਕੇ। ਨਾ ਇਸ ਸਮੇਂ ਸਾਡੇ ਧਾਰਮਿਕ ਅਦਾਰੇ ਹੀ ਕੁਝ ਆਪਣੀ ਭੂਮਿਕਾ ਨਿਭਾ ਰਹੇ ਨੇ, ਨਾ ਸਾਡੇ ਸਕੂਲ ਇੰਸਟੀਚਿਊਟ ਜਿਹੜੇ ਨੇ ਕੋਈ ਐਸੀ ਭੂਮਿਕਾ ਨਿਭਾ ਰਹੇ ਨੇ, ਔਰ ਨਾ ਹੀ ਸਾਡੀਆਂ ਜਿਹੜੀਆਂ ਸਿਆਸੀ ਪਾਰਟੀਆਂ, ਕਿਸੇ ਇੱਕ ਦਾ ਵੀ ਨਾਂ, ਕਿਹਦਾ ਨਾਂ ਲਵਾਂਗੇ, ਹੁਣ ਤੱਕ ਤੇ ਸਾਰੀਆਂ ਇੱਕੋ ਤਰ੍ਹਾਂ ਦੀਆਂ ਜਿਹੜੀਆਂ ਉਹ ਨਜ਼ਰ ਆਈਆਂ ਨੇ। ਕਿਸੇ ਬਾਰੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨੇ ਆ ਕੇ ਸਾਡੇ ਵਾਸਤੇ ਕੋਈ ਚੰਗਾ ਕੀਤਾ ਹੋਏ। ਜਿਹੜਾ ਵੀ ਸੱਤਾ ਦੇ ਉੱਤੇ ਬੈਠਦਾ ਏ, ਉਹਦੇ ਕੋਲ ਇੱਕੋ ਹੀ ਢੰਗ ਤਰੀਕਾ ਕਿ ਅਸੀਂ Punjab ਨੂੰ ਵੱਧ ਤੋਂ ਵੱਧ ਕਿਸ ਤਰ੍ਹਾਂ ਲੁੱਟਣਾ ਹੈ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸੁਖੀ ਹੋ ਸਕਣ। Punjab ਦੇ ਲੋਕ ਜਿੰਨਾ ਮਰਜ਼ੀ ਦੁਖੀ ਹੋ ਜਾਣ, ਕਿਸੇ ਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ। ਸੋ ਇਹ ਕੁਝ ਸਮੱਸਿਆਵਾਂ ਨੇ ਜਿਨ੍ਹਾਂ ਬਾਰੇ ਗੱਲ ਕਰਨੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਜ਼ਰੂਰਤ ਸਾਡੀ ਬਣ ਚੁੱਕੀ ਹੈ ਕਿ ਅਸੀਂ ਧਾਰਮਿਕ ਕੱਟੜਤਾ ਜਾਂ ਜਿਹੜੇ ਸਾਨੂੰ ਧਾਰਮਿਕ ਅਦਾਰਿਆਂ ਦੇ ਵਿੱਚੋਂ ਜੋ ਸਾਨੂੰ ਸਿੱਖਿਆ ਮਿਲ ਰਹੀ ਹੈ, ਕਿ ਉਹ ਤੋਂ ਲਾਂਭੇ ਹੋ ਕੇ ਅਸੀਂ ਸੋਚ ਸਕਾਂਗੇ ਕਿ Punjab ਦੇ ਜਿਹੜੇ ਸੁਹਿਰਦ ਨੇ, ਲੋਕ ਨੇ, ਜਿਹੜੇ Punjab ਦੇ ਜਿਨ੍ਹਾਂ ਨੂੰ ਕਦੇ ਅਣਖੀ ਲੋਕ ਕਿਹਾ ਜਾਂਦਾ ਸੀ, ਕਿ ਉਹ ਕਦੀ ਇਸ ਢੰਗ ਦੇ ਨਾਲ ਸੋਚ ਸਕਣਗੇ, ਕਿ ਕਦੀ ਇਹ ਬਹਿ ਕੇ ਵਿਚਾਰਨਗੇ ਕਿ ਜਿਹੜੀ ਧਰਮ ਦੀ ਸਿੱਖਿਆ ਸਾਨੂੰ ਦਿੱਤੀ ਜਾ ਰਹੀ ਆ, ਉਹ ਸਿੱਖਿਆ ਅਸਲ ਦੇ ਵਿੱਚ ਕੀ ਆ?
ਕਿ ਸਾਡੇ ਵਿੱਚ ਜਿੱਥੇ ਅਸੀਂ ਜਾਂਦੇ ਹਾਂ, ਜਿਹੜੇ ਡੇਰੇ ਜਾਂਦੇ ਹਾਂ ਜਾਂ ਜਿਸ ਧਾਰਮਿਕ ਸਥਾਨ ਤੇ ਜਾਂਦੇ ਹਾਂ ਜਾਂ ਜਿਸ ਧਰਮ ਨੂੰ ਅਸੀਂ ਮੰਨਦੇ ਹਾਂ, ਕਿ ਉਹ ਧਰਮ ਸਾਨੂੰ ਆਪਸੀ ਪ੍ਰੇਮ ਪਿਆਰ ਦਾ ਸੱਦਾ ਜਿਹੜਾ ਏ ਉਹ ਵਰਬਲੀ ਦੇ ਰਿਹਾ ਏ ਜਾਂ ਉਹ ਪ੍ਰੈਕਟੀਕਲ ਦੇ ਵਿੱਚ ਕੁਝ ਕਰਕੇ ਦਿਖਾ ਰਿਹਾ ਏ? ਜਿਹੜੇ ਨਫ਼ਰਤ ਦੇ ਬੀਜ ਬੀਜੇ ਜਾ ਰਹੇ ਨੇ, ਕਿ ਉਹ ਧਰਮ ਦਾ ਜਿਹੜਾ ਉਹ ਕਾਰਜ ਹੈਗਾ ਕਿ ਉਹ ਇਸ ਕਿਸਮ ਦੇ ਜਿਹੜੇ ਆ ਉਹ ਬਹੁਤ ਸਾਰੀਆਂ ਹੁਣ ਵੀਡੀਓ ਜਾਂ ਫੀਡਬੈਕ ਦੀ ਕੋਸ਼ਿਸ਼ ਕੀਤੀ ਆ। ਸਾਡੇ ਬੱਚੇ ਪੜ੍ਹ ਰਹੇ ਨੇ, ਸਾਡੇ ਬੱਚਿਆਂ ਦੀ ਐਜੂਕੇਸ਼ਨ ਦੇ ਨਾਲ ਨਾਲ ਉਹਨਾਂ ਨੂੰ ਨੈਤਿਕ ਸਿੱਖਿਆ ਕਿਸ ਕਿਸਮ ਦੀ ਦਿੱਤੀ ਜਾ ਰਹੀ ਹੈ? ਹਰੇਕ ਪਾਰਟੀ ਦਾ ਜਿੰਦਾਬਾਦ ਮੁਰਦਾਬਾਦ ਕਹਿ ਕੇ ਝੰਡਾ ਚੁੱਕਣ ਵਾਲੇ, ਅਸੀਂ ਕਦੀ ਇਸ ਗੱਲ ਦੀ ਸੋਚ ਸੋਚੀ ਹੈ ਕਿ ਜਿਹੜੇ ਵਾਅਦੇ ਸਾਡੇ Punjab ਦੇ ਨਾਲ ਕੀਤੇ ਗਏ ਨੇ, ਉਹ ਵਾਅਦੇ ਪੂਰੇ ਹੋਏ ਨੇ? ਕਿ ਜਿਸ ਚੀਜ਼ ਨੂੰ ਵਿਕਾਸ ਕਿਹਾ ਜਾ ਰਿਹਾ ਹੈ, ਉਹ ਵਿਕਾਸ ਵਾਕਈ ਸਾਡੇ ਜੀਵਨ ਵਾਸਤੇ ਜ਼ਰੂਰੀ ਹੈ ਕਿ ਜਾਂ ਸਿਰਫ ਸੜਕਾਂ, ਨਾਲੀਆਂ, ਗਲੀਆਂ ਦਾ ਵਿਕਾਸ ਕਰਨ ਤੋਂ ਬਾਅਦ ਅਸੀਂ ਸੋਚ ਰਹੇ ਹਾਂ ਕਿ ਸ਼ਾਇਦ ਜੇ ਵਿਕਾਸ ਵਾਕਈ ਹੋ ਰਿਹਾ ਹੈ ਤੇ ਫਿਰ Punjab ਦੇ ਹਰੇਕ ਵਰਗ ਦੇ ਸਿਰ ਉੱਤੇ ਕਰਜ਼ੇ ਦੀ ਪੰਡ ਵੱਡੀ ਕਿਉਂ ਹੋ ਰਹੀ ਹੈ? ਇਸ ਬਾਰੇ ਵਿਚਾਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸਥਿਤੀ ਅੱਜ ਸਾਡੇ Punjab ਦੀ ਬਣਦੀ ਜਾ ਰਹੀ ਹੈ, ਤਾਂ ਮਤ ਸੋਚਣਾ ਕਿ ਸਾਨੂੰ ਕੋਈ ਹੋਰ ਆ ਕੇ ਬਚਾਵੇਗਾ। ਇਹਦੇ ਬਾਰੇ ਸੋਚਣਾ ਸਾਨੂੰ ਖੁਦ ਹੀ ਪੈਣਾ ਏ। ਸਾਨੂੰ ਆਪ ਉਹ ਪਲੇਟਫਾਰਮ ਉਸਾਰਨੇ ਪੈਣਗੇ, ਨਿਸ਼ਾਨਦੇਹੀਆਂ ਕਰਨੀਆਂ ਪੈਣਗੀਆਂ ਸਾਡੀਆਂ ਸਮੱਸਿਆ। ਨਿਸ਼ਾਨਦੇਹੀ ਤੇ ਖੈਰ ਪਹਿਲਾਂ ਹੀ ਹੈਗੀ ਆ, ਕੋਈ ਐਸਾ ਘਰ ਨਹੀਂ ਆ ਜਿੱਥੇ ਸਮੱਸਿਆਵਾਂ ਨਹੀਂ ਨੇ, ਪਰ ਉਹ ਸਮੱਸਿਆਵਾਂ ਜਿਨ੍ਹਾਂ ਨੇ ਪੈਦਾ ਕੀਤੀਆਂ ਜਾਂ ਜਿਹੜੇ ਕਰ ਰਹੇ ਨੇ, ਸਾਨੂੰ ਉਹਨਾਂ ਦੀ ਨਿਸ਼ਾਨਦੇਹੀ ਕਰਨੀ ਪੈਣੀ ਆ। ਨਿਸ਼ਾਨਦੇਹੀ ਤਾਂ ਹੀ ਹੋਏਗੀ ਜੇ ਸਾਡੇ ਮਨ ਦੇ ਅੰਦਰ ਉਹਨਾਂ ਪ੍ਰਤੀ ਚਿੰਤਨ ਚੱਲੂਗਾ, ਕਿਉਂ ਤੋਂ, ਕਿ ਆਖਰ ਕਿਉਂ ਹਰੇਕ ਘਰ ਚਿੰਤਾ ਦੇ ਵਿੱਚ ਹੈ। ਉਸ ਚਿੰਤਾ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਪਏਗਾ, ਸਾਨੂੰ ਆਪਣੀ ਸੋਚ ਬਣਾਉਣੀ ਪਏਗੀ। ਨਹੀਂ ਤੇ ਐਸਾ ਨਾ ਹੋਵੇ ਕਿ ਜਿਸ ਤਰ੍ਹਾਂ ਦੀਆਂ ਹੁਣ ਗੱਲਾਂ ਚੱਲ ਰਹੀਆਂ ਕਿ Punjab ਜਿਹੜਾ ਇਹ ਖਤਮ ਹੋ ਜਾਏਗਾ, Punjab ਦੀ ਧਰਤੀ ਹੇਠਲਾ ਪਾਣੀ, ਉਸ ਪਾਣੀ ਨੂੰ ਕਿਹਨੇ ਬਚਾਉਣਾ ਸੀ? 38 ਵਿੱਚੋਂ 32 ਸਰਕਲ ਜਿਹੜੇ ਨੇ ਉਹ ਬਿਲਕੁਲ ਖਤਮ ਹੋ ਚੁੱਕੇ ਨੇ, ਬਾਕੀ 6 ਕੁ ਬਚੇ ਨੇ, ਉਹਦੀ ਸੰਭਾਲ ਕੌਣ ਕਰੇਗਾ? ਸੋ ਇਹ ਬਹੁਤ ਸਾਰੀਆਂ ਸਾਡੇ Punjab ਦੀਆਂ ਸਮੱਸਿਆਵਾਂ ਨੇ ਔਰ ਇਹ ਸਮੱਸਿਆਵਾਂ ਦਿਨੋਂ ਦਿਨ ਵੱਧ ਰਹੀਆਂ ਨੇ। ਜੇ ਅਸੀਂ ਇਕੱਠੇ ਹੋ ਕੇ ਇਹਨਾਂ ਸਮੱਸਿਆਵਾਂ ਬਾਰੇ ਵਿਚਾਰ ਨਾ ਕੀਤੀ, ਆਪਸੀ ਸੰਵਾਦ ਨਾ ਰਚਾਇਆ, ਮਤ ਸੋਚੋ ਇਸ Punjab ਦੀ ਧਰਤੀ ਦੇ ਉੱਤੇ ਜਿਹੜੀਆਂ ਆਉਣ ਵਾਲੀਆਂ ਵੱਡੀਆਂ ਸਮੱਸਿਆਵਾਂ ਨੇ, ਉਹਦੇ ਨਾਲ ਕੋਈ ਸਿੱਖ ਦੁਖੀ ਹੋਏਗਾ? ਨਹੀਂ। ਇਹ ਗੱਲ ਵੱਖਰੀ ਹੈ ਕਿ Punjab ਨਾ ਹਿੰਦੂ ਨਾ ਮੁਸਲਮਾਨ, Punjab ਵਸਦਾ ਗੁਰਾਂ ਦੇ ਨਾਂ ਉੱਤੇ, ਪਰ ਇਸ ਧਰਤੀ ਦਾ ਹਰੇਕ ਬਾਸ਼ਿੰਦਾ ਦੁਖੀ ਹੋਏਗਾ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ। ਸੋ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਅਗਰ ਉਹਨਾਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਦੇ ਉੱਤੇ ਨਫ਼ਰਤ ਦੀ ਗੱਲ ਸਿਖਾਈ ਜਾਂਦੀ ਹੈ, ਉਹ ਉਹਨਾਂ ਲੋਕਾਂ ਨੂੰ ਜਵਾਬ ਦੇਣ, ਆਪਣੇ ਪੁਜਾਰੀਆਂ ਨੂੰ ਜਵਾਬਦੇਹ ਬਣਾਉਣ ਕਿ ਸਾਨੂੰ ਨਫ਼ਰਤ ਨਹੀਂ, ਸਾਨੂੰ ਪਿਆਰ ਕਰਨਾ ਸਿਖਾਓ। ਸਕੂਲਾਂ ਦੇ ਵਿੱਚ ਜਿੱਥੇ ਅਸੀਂ ਲੱਖਾਂ ਰੁਪਈਆ ਫੀਸਾਂ ਭਰ ਰਹੇ ਹਾਂ, ਅਸੀਂ ਜਿੱਥੇ ਆਪਣੇ ਬੱਚਿਆਂ ਦਾ ਰਿਜ਼ਲਟ ਦੇਖਦੇ ਹਾਂ ਨਾ ਕਿ 99% ਆਵੇ, 100% ਆਵੇ, ਉੱਥੇ ਇਸ ਗੱਲ ਵੱਲ ਵੀ ਖਾਸ ਤੌਰ ਤੇ ਧਿਆਨ ਦੇਣਾ ਸ਼ੁਰੂ ਕਰੋ ਕਿ ਕੀ ਸਾਡੇ ਬੱਚਿਆਂ ਨੂੰ ਮੋਰਲ ਐਜੂਕੇਸ਼ਨ ਪ੍ਰੈਕਟੀਕਲ ਰੂਪ ਵਿੱਚ ਦਿੱਤੀ ਜਾ ਰਹੀ ਹੈ। ਜਦੋਂ ਵੀ ਪੇਰੈਂਟਸ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਸਵਾਲ ਚੁੱਕੋ ਜਾ ਕੇ, ਸਵਾਲ ਕਰੋ ਉਹਨਾਂ ਨੂੰ ਜਾ ਕੇ ਕਿ ਸਾਡੇ ਬੱਚੇ ਜਿਹੜੇ ਨੇ ਉਹਨਾਂ ਵਿੱਚ ਚੰਗੇ ਗੁਣ ਕਦੋਂ ਭਰੋਗੇ? ਜਿਹੜੇ ਸਾਡੇ ਰਾਜਨੀਤਿਕ ਨੇ, ਜਿਨ੍ਹਾਂ ਨੇ ਸਾਡੀਆਂ ਸਮੱਸਿਆਵਾਂ ਦੂਰ ਕਰਨੀਆਂ ਸਨ, ਉਹਨਾਂ ਰਾਜਨੀਤਿਕਾਂ ਨੂੰ ਵੀ ਸਵਾਲ ਕਰਨੇ ਸ਼ੁਰੂ ਕਰੋ। ਮਤ ਸੋਚੋ ਕਿ ਅਸੀਂ ਬਗਲੇ ਵਾਂਗ ਅੱਖਾਂ ਮੀਟ ਲਵਾਂਗੇ ਤੇ ਸਾਡਾ ਖਤਰਾ ਟਲ ਜਾਏਗਾ। ਨਹੀਂ, ਇਹ ਖਤਰਾ ਟਲਣਾ ਨਹੀਂ ਹੈ। ਅੱਖਾਂ ਮੀਟਿਆਂ ਖਤਰਾ ਟਲਣਾ ਨਹੀਂ ਹੈ। ਅੱਖਾਂ ਖੋਲ੍ਹ ਕੇ ਖਤਰਾ ਟਲੇਗਾ। ਉਹ ਜਵਾਬਦੇਹ ਬਣਾਓ। ਹਰ ਸਾਲ ਇਹਨਾਂ ਰਾਜਨੀਤਿਕਾਂ ਦੀ ਜਾਇਦਾਦ ਵੱਧਦੀ ਜਾਂਦੀ ਹੈ। ਇਹਨਾਂ ਦੇ ਥੱਲੜੀਆਂ ਜਿਹੜੀਆਂ ਗੱਡੀਆਂ ਨੇ, ਉਹਨਾਂ ਦੀ ਪੁਰਾਣੀਆਂ ਤੋਂ ਨਵੀਆਂ, ਮਹਿੰਗੀਆਂ ਤੋਂ ਮਹਿੰਗੀਆਂ ਆਈ ਜਾਂਦੀਆਂ ਨੇ ਤੇ ਖਾਸ ਕਰ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਦਿਨੋਂ ਦਿਨ ਉਹ ਕਰਜ਼ੇ ਦੀ ਪੰਡ ਥੱਲੇ ਆਈ ਜਾ ਰਹੇ ਨੇ। ਸੋ ਇਹ ਇਹਨਾਂ ਨੂੰ ਪੁੱਛੋ ਕਿ ਸਾਡੇ ਉੱਤੇ ਟੈਕਸ ਲਾ ਕੇ ਤੇ ਸਾਨੂੰ ਬਦਲੇ ਵਿੱਚ ਕੀ ਮਿਲ ਰਿਹਾ? ਸੋ ਅਖੀਰ ਦੇ ਵਿੱਚ ਮੈਂ ਦੋ ਕੁ ਗੱਲਾਂ ਕਹਿ ਕੇ ਸਮਾਪਤੀ ਕਰਾਂ ਕਿ ਜਦੋਂ ਅਸੀਂ ਦੁਕਾਨ ਉੱਤੇ ਟੂਥਪੇਸਟ ਲੈਣ ਜਾਂਦੇ ਹਾਂ, ਉਹ ਟੂਥਪੇਸਟ ਅਗਰ 10 ਰੁਪਈਏ ਦੀ ਆ, 20 ਰੁਪਈਏ ਦੀ ਆ, ਅਗਰ 20 ਰੁਪਈਏ ਦੀ ਆ ਤਾਂ ਉਹਦੇ ਵਿੱਚੋਂ ਵੀ ਅਸੀਂ 3 ਰੁਪਈਏ 60 ਪੈਸੇ ਇਸ ਸਰਕਾਰ ਨੂੰ ਟੈਕਸ ਦਿੰਦੇ ਹਾਂ।
ਸੈਂਟਰ ਦਾ ਟੈਕਸ ਵੱਖਰਾ, ਸਟੇਟ ਦਾ ਵੱਖਰਾ। ਔਰ ਅਗਰ ਇੱਕ ਆਦਮੀ ਦੇ ਘਰ ਦਾ ਖਰਚਾ 5000 ਰੁਪਈਆ ਹੈ, ਤਾਂ ਉਸ 5000 ਰੁਪਈਏ ਦੇ ਵਿੱਚੋਂ ਵੀ ਕਰੀਬ 1000 ਰੁਪਈਆ ਟੈਕਸ ਦਿੰਦਾ ਹੈ। ਇਹਨੂੰ ਮਲਟੀਪਲਾਈ ਆਪ ਕਰ ਲਿਓ ਕਿ Punjab ਦੀ ਪਾਪੂਲੇਸ਼ਨ ਜਿਹੜੀ ਆ, ਉਹ ਤਕਰੀਬਨ 140 ਕਰੋੜ ਤੋਂ ਟੱਪ ਚੁੱਕੀ ਹੈ। ਚਾਰ ਚਾਰ ਪੰਜ ਪੰਜ ਜੀਆਂ ਦੇ ਨਾਲ ਅਗਰ ਤੁਸੀਂ ਇਹਨੂੰ ਮਲਟੀਪਲਾਈ ਕਰ ਲਓਗੇ, ਤਾਂ ਤੁਹਾਨੂੰ ਤਕਰੀਬਨ ਸਮਝ ਆ ਜਾਏਗੀ ਕਿ ਇਸ ਹਿੰਦੁਸਤਾਨ ਦੇ ਵਿੱਚ, ਇਸ Punjab ਦੇ ਵਿੱਚ ਜਿਸ ਤਰ੍ਹਾਂ ਕੋਈ 3 ਕੁ ਕਰੋੜ ਦੇ ਕਰੀਬ ਪਾਪੂਲੇਸ਼ਨ ਆ, ਪਰ ਘਰ ਜਿਹੜੇ ਉਹ ਕੋਈ 62-63 ਲੱਖ ਨੇ। ਤਾਂ 62-63 ਲੱਖ ਅਗਰ ਮਿਨੀਮਮ ਖਰਚਾ ਇੱਕ ਘਰ ਦਾ 5000 ਰੁਪਈਆ, ਹਾਲਾਂਕਿ ਮੈਂ ਬਹੁਤ ਘੱਟ ਖਰਚਾ ਲੈ ਕੇ ਚੱਲ ਰਿਹਾ, ਤਾਂ 62-63 ਲੱਖ ਘਰ ਜਿਹੜਾ ਏ, ਉਹਨੂੰ 1000 ਨਾਲ ਮਲਟੀਪਲਾਈ ਕਰ ਲਓ ਕਿ ਅਸੀਂ ਜੋ ਨਿੱਜੀ ਜੀਵਨ ਦੀਆਂ ਜਿਹੜੀਆਂ ਸਾਡੇ ਖਰਚੇ ਚੱਲ ਰਹੇ ਨੇ, ਉਹਦੇ ਵਿੱਚੋਂ ਵੀ ਸਰਕਾਰ ਨੂੰ ਕਿੰਨਾ ਮੋਟਾ ਪੈਸਾ ਜਾ ਰਿਹਾ ਹੈ। ਤੇ ਇਹਦੇ ਬਾਵਜੂਦ ਸਾਡੀਆਂ ਬੁਨਿਆਦੀ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ। ਸਾਡੇ ਲਈ ਦਵਾਈਆਂ ਦਾ ਪ੍ਰਬੰਧ ਕਿਹਨੇ ਕਰਨਾ? ਹਸਪੀਟਲਾਂ ਦੀ ਸਥਿਤੀ ਤੁਸੀਂ ਜਾਣਦੇ ਜੇ ਕਿ ਕੀ ਹਾਲਾਤ ਨੇ। ਔਰ ਹਸਪੀਟਲ ਜਿੰਨੇ ਵੀ ਨੇ ਅੱਜ ਸਾਡੀ Punjab ਸਟੇਟ ਦੇ, ਉਹ ਸਾਰੇ ਦੇ ਸਾਰੇ ਜਿਹੜੇ ਕਾਰਪੋਰੇਸ਼ਨ ਬਣ ਚੁੱਕੇ ਨੇ, ਸਰਕਾਰੀ ਨੇ ਜਿਹੜੇ, ਉਹ ਅਗਾਂਹ ਠੇਕੇ ਤੇ ਦੇ ਚੁੱਕੇ ਨੇ, ਉਹ ਵੀ ਸੈਂਟਰ ਦੇ ਪੈਸਿਆਂ ਨਾਲ ਚੱਲ ਰਹੇ ਨੇ। ਸਾਡੀ ਐਜੂਕੇਸ਼ਨ ਜਿੰਨੀ ਆ, ਜਿਹੜੀ ਖਾਸ ਕਰਕੇ ਸਾਡੀ ਪ੍ਰੋਫੈਸ਼ਨਲ ਐਜੂਕੇਸ਼ਨ ਆ, ਸਾਡੀਆਂ ਆਈਟੀਜ਼, ਸਾਡੇ ਪੋਲੀਟੈਕਨੀਕਲ ਕਾਲਜ, ਉਹ ਵੀ ਇੱਕ ਤਰ੍ਹਾਂ ਠੇਕੇ ਤੇ ਦਿੱਤੇ ਜਾ ਚੁੱਕੇ ਨੇ। ਤੇ ਇਸ ਸਭ ਦੇ ਬਾਵਜੂਦ ਵੀ ਸਾਡਾ ਗ੍ਰੇਡ ਕਿੱਥੇ ਆ, ਸਾਡਾ ਸਟੈਂਡਰਡ ਕਿੱਥੇ ਆ, ਉਹ ਸਾਨੂੰ ਜਾਣਨ ਦੀ ਲੋੜ ਆ। ਸੋ ਇਸ ਕਰਕੇ ਬੜਾ ਲੰਮਾ ਸਮਾਂ ਹੋ ਚੁੱਕਾ ਸੀ, ਬੜੇ ਲੰਮੇ ਸਮੇਂ ਤੋਂ ਮੈਂ ਤੁਹਾਡੇ ਨਾਲੋਂ ਦੂਰ ਰਿਹਾ। ਤਾਂ ਮੇਰਾ ਮਨ ਸੀ ਵੀ ਇੱਕ ਵਾਰ ਫਿਰ ਜਿਹੜਾ ਦਰਸ਼ਕਾਂ ਦੇ ਨਾਲ ਸਾਂਝ ਪਾ ਕੇ ਕੁਝ ਵਿਚਾਰਾਂ ਦੀ ਸਾਂਝ ਪਾਈ ਜਾਵੇ, ਤਾਂ ਕਿ ਅਸੀਂ ਦੁਬਾਰਾ ਤੋਂ ਜੋ ਮੇਰੇ ਚੈਨਲ ਦਾ ਮਕਸਦ ਸੀ ਕਿ Punjab ਦੀਆਂ ਸਮੱਸਿਆਵਾਂ ਵੱਲ ਸੇਧਿਤ ਹੋ ਕੇ ਅਸੀਂ ਸਾਰੇ ਕੋਈ ਨਾ ਕੋਈ ਆਪਣੇ ਮਨ ਦੇ ਵਿੱਚ ਥੋੜ੍ਹਾ ਬਦਲਾਵ ਲਿਆ ਕੇ, ਬਦਲਾਅ ਬਾਹਰੋਂ ਨਹੀਂ ਆਉਣਾ, ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਬਦਲਾਅ ਲਿਆਉਣਾ ਪਏਗਾ। ਇਹ Punjab ਸਾਡਾ ਘਰ ਹੈ, ਸਾਡੇ ਸਾਰਿਆਂ ਦਾ। ਸੋ ਜਿਸ ਤਰ੍ਹਾਂ ਕੋਈ ਚੋਰੀ ਤੋਂ, ਡਕੈਤੀ ਤੋਂ ਅਸੀਂ ਆਪਣੇ ਘਰ ਨੂੰ ਬਚਾ ਕੇ ਰੱਖਦੇ ਹਾਂ, ਦਿਨ ਵੇਲੇ ਵੀ ਅਸੀਂ ਦਰਵਾਜ਼ਾ ਬੰਦ ਰੱਖਦੇ ਹਾਂ, ਕੋਈ ਗੈਰ ਆਵੇ ਪਹਿਲਾਂ ਅਸੀਂ ਦੋ ਵਾਰ ਝਾਤੀ ਮਾਰ ਕੇ ਫਿਰ ਕੁੰਡਾ ਖੋਲ੍ਹਦੇ ਹਾਂ। ਤਾਂ ਰਾਤ ਨੂੰ ਅਸੀਂ ਕੁੰਡੀ ਲਾ ਕੇ, ਤਾਲਾ ਲਾ ਕੇ ਰੱਖਦੇ ਹਾਂ ਤਾਂ ਕਿ ਸਾਡੇ ਘਰ ਦੇ ਵਿੱਚ ਚੋਰੀ ਨਾ ਹੋ ਜਾਵੇ। ਇਸੇ ਤਰ੍ਹਾਂ Punjab ਸਾਡਾ ਹੈ। ਇਸ ਘਰ ਦੇ ਵਿੱਚ ਜਿਹੜੇ ਡਾਕੇ ਵੱਜ ਰਹੇ ਨੇ, ਚੋਰੀਆਂ ਹੋ ਰਹੀਆਂ, ਉਹਨਾਂ ਤੋਂ ਅਸੀਂ ਬਚਾਅ ਕਦੋਂ ਕਰਨਾ ਤੇ ਕਿਵੇਂ ਕਰਨਾ, ਇਹਦੇ ਬਾਰੇ ਸਾਨੂੰ ਸਾਰਿਆਂ ਨੂੰ ਸੋਚਣਾ ਪਵੇਗਾ। ਨਹੀਂ ਤੇ ਐਸਾ ਨਾ ਹੋਵੇ ਕਿ ਅਸੀਂ ਸੁੱਤੇ ਹੀ ਰਹਿ ਜਾਈਏ ਤੇ ਚੋਰ ਲੁਟੇਰੇ ਆਪਣੇ ਕੰਮ ਕਰਕੇ ਅਗਾਂਹ ਜਾਂਦੇ ਰਹਿਣ। ਸੋ ਮੇਰੇ ਚੈਨਲ ਦਾ ਜਿਹੜਾ ਉਦੇਸ਼ ਸੀ ਬਣਾਉਣ ਦਾ, ਉਹ ਇਹ ਸੀ ਕਿ Punjab ਦੇ ਜਿਹੜੇ ਮਹਾਨ ਲੋਕ ਨੇ, ਜਿਹੜੇ ਅਣਖੀਲੇ ਲੋਕ ਨੇ, ਜਿਹੜੇ ਆਪਣੇ ਸਮੱਸਿਆਵਾਂ ਦੇ ਵਿੱਚ ਘਿਰ ਕੇ ਜਿਨ੍ਹਾਂ ਦੀ ਜ਼ਬਾਨ ਤੇ ਤਾਲੇ ਲੱਗ ਚੁੱਕੇ ਨੇ, ਜਿਨ੍ਹਾਂ ਦੇ ਬੁੱਲ੍ਹ ਸੀਤੇ ਜਾ ਚੁੱਕੇ ਨੇ, ਸੋ ਉਹਨਾਂ ਨੂੰ ਬੇਨਤੀ ਕਰ ਸਕਾਂ ਕਿ ਇੰਜ ਅੱਖਾਂ ਮੀਟਿਆਂ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਣਾ। ਸੋ ਆਓ ਇਕੱਠੇ ਹੋ ਕੇ ਅਸੀਂ ਸਾਰੇ ਆਪਣੇ ਬਾਰੇ ਸੋਚੀਏ, ਆਪਣੇ ਘਰ ਬਾਰੇ ਸੋਚੀਏ, ਆਪਣੇ ਮੁਹੱਲੇ ਬਾਰੇ ਸੋਚੀਏ, ਆਪਣੇ ਸ਼ਹਿਰ ਬਾਰੇ ਸੋਚੀਏ ਤੇ ਆਪਣੇ ਦੇਸ਼ Punjab ਬਾਰੇ ਸੋਚੀਏ। ਸੋ ਇਹ ਕੁਛ ਮਨ ਦੇ ਵਲਵਲੇ ਸੀ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਆਸ ਕਰਦਾ ਤੁਸੀਂ ਆਪਣੇ ਵਧੀਆ ਤੋਂ ਵਧੀਆ ਕਮੈਂਟ ਜਿਹੜੇ ਨੇ ਉਹ ਮੈਨੂੰ ਭੇਜੋਗੇ, ਤਾਂ ਕਿ ਅਗਾਂਹ ਤੋਂ ਅਸੀਂ ਕੁਝ ਹੰਭਲਾ ਮਾਰ ਸਕੀਏ ਇਕੱਤਰ ਹੋ ਕੇ। ਸੋ ਜਲਦੀ ਹੀ ਦੁਬਾਰਾ ਇੱਕ ਦੋ ਦਿਨਾਂ ਦੇ ਵਿੱਚ ਇੱਕ ਖਾਸ ਮੁੱਦੇ ਤੇ ਤੁਹਾਡੇ ਨਾਲ ਲਾਈਵ ਹੋਵਾਂਗਾ। ਆਸ ਕਰਦਾ ਤੁਸੀਂ ਮੇਰੇ ਨਾਲ ਜੁੜੋਗੇ, ਮੇਰਾ ਮਾਰਗਦਰਸ਼ਨ ਵੀ ਕਰੋਗੇ। ਜਿਹੜੀਆਂ ਕੋਈ ਚੰਗੀਆਂ ਲੱਗਦੀਆਂ ਨੇ ਵਿਚਾਰਾਂ ਦੇ ਵਿੱਚੋਂ, ਉਹਨੂੰ ਅਪਣਾ ਕੇ ਉਹਦੇ ਤੇ ਪ੍ਰੈਕਟੀਕਲ, ਜਿੰਨਾ ਚਿਰ ਤੱਕ ਅਸੀਂ ਪ੍ਰੈਕਟੀਕਲ ਨਹੀਂ ਕਰਾਂਗੇ, ਓਨਾ ਚਿਰ ਤੱਕ ਸਾਨੂੰ ਪ੍ਰਾਪਤੀ ਕੋਈ ਨਹੀਂ, ਕੋਈ ਪ੍ਰਾਪਤੀ ਨਹੀਂ। ਸੋ ਕਿਸੇ ਨੇ ਇੱਕ ਕਹਾਣੀ ਸੁਣਾਈ ਸੀ, ਉਹ ਤੁਹਾਡੇ ਨਾਲ ਸਾਂਝੀ ਕਰਕੇ ਮੈਂ ਸਮਾਪਤੀ ਕਰਨੀ ਆ। ਕਹਿੰਦੇ ਇੱਕ ਸ਼ਿਕਾਰੀ ਸੀ ਤੇ ਉਹ ਜਦੋਂ ਵੀ ਜੰਗਲ ਦੇ ਵਿੱਚ ਆਉਂਦਾ ਤੇ ਬਹੁਤ ਸਾਰੇ ਉਹ ਪੰਛੀ ਫੜ ਕੇ ਲੈ ਜਾਂਦਾ, ਕਈਆਂ ਨੂੰ ਮਾਰ ਦਿੰਦਾ, ਕਈਆਂ ਨੂੰ ਵੇਚ ਦਿੰਦਾ। ਸੋ ਕੋਈ ਭਲਾ ਮਨੁੱਖ ਸੀ, ਉਹ ਆਇਆ ਜੰਗਲ ਦੇ ਵਿੱਚ, ਉਹਨੇ ਪੰਛੀਆਂ ਦੇ ਹਾਲਾਤ ਵੇਖੇ ਤੇ ਉਹਨੇ ਪੰਛੀਆਂ ਨੂੰ ਕਿਹਾ, ਕਹਿੰਦਾ ਵੀ ਤੁਹਾਨੂੰ ਇਹ ਸ਼ਿਕਾਰੀ ਤੋਂ ਬਚਣ ਦਾ ਇੱਕ ਮੰਤਰ ਸਿਖਾ ਦਿੰਨਾ। ਕਹਿੰਦਾ ਕੀ? ਕਹਿੰਦਾ ਜਦੋਂ ਸ਼ਿਕਾਰੀ ਆਵੇ ਤੇ ਤੁਸੀਂ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿਓ, ਸ਼ਿਕਾਰੀ ਆਏਗਾ, ਜਾਲ ਲਗਾਏਗਾ, ਦਾਣਾ ਵੀ ਖਿਲਾਰੇਗਾ, ਦਾਣਾ ਖਾਣਾ ਨਹੀਂ, ਜਾਲ 'ਚ ਫਸਣਾ ਨਹੀਂ। ਸੋ ਸਾਰੇ ਜਾਣੇ ਬੋਲਣਾ ਸ਼ੁਰੂ ਕਰ ਦਿਓ, ਇੱਕ ਦੂਜੇ ਨੂੰ ਦੱਸ ਦਿਓ ਵੀ ਇਸ ਤਰ੍ਹਾਂ ਅਸੀਂ ਉਸ ਸ਼ਿਕਾਰੀ ਤੋਂ ਬਚ ਸਕਦੇ ਹਾਂ। ਸੋ ਦੱਸ ਕੇ ਉਹ ਅੱਗੇ ਚਲਿਆ ਗਿਆ। ਪਰ ਜਿਸ ਤਰ੍ਹਾਂ ਅੱਜ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਜਿਹੜੇ ਸੈਂਟਰ ਨੇ ਸਾਡੇ ਸਪਿਰਚੁਅਲਟੀ ਦੇ, Punjab ਦੇ ਡੇਰੇ ਜਾਂ ਹੋਰ ਸੋ ਕਾਲਡ ਜਿੰਨੇ ਵੀ ਨੇ, ਸਾਡੇ ਸਕੂਲ, ਸਾਡੇ ਰਾਜਨੀਤਿਕ, ਸਾਡਾ ਮੀਡੀਆ, ਇਹ ਸਾਰੇ ਕਿਤੇ ਨਾ ਕਿਤੇ ਆਪਣੀ ਯੋਗ ਭੂਮਿਕਾ ਨਹੀਂ ਨਿਭਾ ਰਹੇ। ਸੋ ਇਸੇ ਤਰ੍ਹਾਂ ਹੀ ਉਹ ਪੰਛੀਆਂ ਨੇ ਮੰਤਰ ਤੇ ਸੁਣ ਲਿਆ, ਬੋਲਣਾ ਵੀ ਸ਼ੁਰੂ ਕਰਤਾ, ਪਰ ਪ੍ਰੈਕਟੀਕਲ ਨਹੀਂ ਕੀਤਾ।
ਮੰਤਰ ਤੇ ਮਿਲ ਗਿਆ ਉਹਨਾਂ ਨੂੰ ਕਿ ਸ਼ਿਕਾਰੀ ਦਾ ਸੁੱਟਿਆ ਹੋਇਆ ਦਾਣਾ ਨਹੀਂ ਖਾਣਾ, ਜਾਲ 'ਚ ਫਸਣਾ ਨਹੀਂ। ਉਹ ਬੋਲਦੇ ਰਹਿ ਗਏ, ਪਰ ਸ਼ਿਕਾਰੀ ਫਿਰ ਆਇਆ ਤੇ ਉਹਨਾਂ ਨੂੰ, ਕਿਉਂਕਿ ਜਿਸ ਮੰਤਰ ਦੇ ਵਿੱਚ ਇੱਕ ਗੱਲ ਸੀ ਕਿ ਉਸ ਤੋਂ ਬਾਅਦ ਉੱਡ ਜਾਣਾ, ਉਹ ਜਾਲ ਤੋਂ ਬਚ ਨਹੀਂ ਸਕੇ। ਸੋ ਸਥਿਤੀ ਇਹੋ ਜਿਹੀ ਅਸੀਂ ਆਪਣੀ ਨਾ ਬਣਾਈਏ ਕਿ ਅਸੀਂ ਗੱਲਾਂ ਬਹੁਤ ਕਰ ਲੈਂਦੇ ਹਾਂ, ਪਰ ਪ੍ਰੈਕਟੀਕਲ ਨਹੀਂ ਕਰਦੇ, ਫਿਰ ਇਹਨਾਂ ਦੇ ਜਾਲ 'ਚ ਫਸਦੇ ਹਾਂ। ਸੋ ਫਿਰ ਦੁਬਾਰਾ ਬੇਨਤੀ ਕਰਾਂ ਕਿ ਇੱਕ ਪਲੇਟਫਾਰਮ ਉਸਾਰਨ ਵਾਸਤੇ ਚੈਨਲ ਬਣਾਇਆ। ਸੋ ਆਓ ਸਾਰੇ ਰਲ ਮਿਲ ਕੇ ਜਿਹੜੇ Punjab ਦੇ ਸ਼ੁਹਿਰਦ ਨੇ, ਅਸੀਂ ਇੱਕ ਹਮਲਾ ਮਾਰੀਏ ਤੇ ਜਿਹੜੇ ਚੱਕਰਵਿਊ ਦੇ ਵਿੱਚ ਅੱਜ Punjab ਫਸ ਚੁੱਕਾ ਹੈ, ਉਸ ਚੱਕਰਵਿਊ ਦੇ ਵਿੱਚੋਂ ਬਾਹਰ ਨਿਕਲਿਆ ਜਾ ਸਕੇ। ਸੋ ਇੱਕ ਅੱਧੇ ਦਿਨ ਤੱਕ ਦੁਬਾਰਾ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗਾ ਜੀ। ਤਦ ਤੱਕ ਵਾਸਤੇ ਮੈਨੂੰ ਇਜਾਜ਼ਤ ਦਿਓ। ਸੋ ਮੈਂ ਇੱਕ ਬੇਨਤੀ ਆਖਰ 'ਚ ਕਰ ਦਿਆਂ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰੋ ਤੇ ਜੇ ਵਿਚਾਰ ਚੰਗੀ ਲੱਗੀ ਹੋਵੇ ਤੇ ਇਹਨੂੰ ਸ਼ੇਅਰ ਵੀ ਕਰਨਾ। ਇੰਨੀਆਂ ਬੇਨਤੀ ਅੱਜ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।